ਬੇਟਾ ਸਤ ਤੋਂ ਪਹਿਲਾਂ ਤੁਹਾ ਦਾ ਸਪਨਾ ਬਹੁਤ ਸ਼ੁਕਰੀਆ ਇਹ ਆਦਾ ਕਰਦੇ ਆ ਹਨਾ ਕੋੜੀਆਂ ਕਹਾਣੀਆਂ ਦੁਆਵਾਂ ਨੂੰ ਸੁਣ ਕੇ ਬੈਗਰੂ ਨੇ जख्मਾਂ ਤੇ ਇੱਕ ਆਪਾ ਕਹਿ ਸਕਦੇ ਮਲਮ ਲਾਈ ਹੈ ਇੱਕ ਛੋਟੀ ਜੀ ਉਮੀਦ ਦੀ ਕਿਰਨ ਹੈ ਜਿਹੜੀ ਉਹ ਦਿੱਤੀ ਹੈ ਜਿਹਦੇ ਸਹਾਰੇ ਜਿਹੜਾ ਬੁਢਾਪਾ ਕੱਟ ਲਾਂਗੇ ਆਪਣਾ ਤੇ ਬਿਨਾਂ ਔਲਾਦ ਤੋਂ ਥੋੜਾ ਜਿਹਾ ਇੰਨੇ ਵੱਡੇ ਇਨਸੀਡੈਂਟ ਤੋਂ ਮਗਰੋਂ ਸੰਭਲਣਾ ਬਹੁਤ ਔਖਾ ਹੋ ਜਾਂਦਾ ਹੈ ਰੰਤੂ ਫਿਰ ਵੀ ਮੈਂ ਆਪਣੇ ਆਪ ਨੂੰ ਬਿਜ਼ੀ ਰੱਖਿਆ ਪ੍ਰਮਾਤਮਾ ਦੇ ਚਰਨਾਂ 'ਚ ਸਿਰ ਰੱਖਿਆ ਵੀ ਕਿਸ ਨਾ ਕਿਸੇ ਪਾਸੇ ਕੋਈ ਰਸਤਾ ਦਿਖਾਓ ਹਨਾ ਤਾਂ ਵੈਗਰੂ ਨੇ ਵੇਰ ਕੀਤੀ ਔਰ ਮੈਂ ਤੁਹਾਡੇ ਮਾਧਿਅਮ ਦੇ ਨਾਲ ਸਾਰੀ ਆਵਾਮ ਦਾ ਵਿਸ਼ਵ ਭਰ ਦੇ ਵਿੱਚੋਂ ਜਿਨ੍ਹਾਂ ਲੋਕਾਂ ਨੇ ਇੱਥੇ ਗੁਰੂ ਘਰ ਆ ਜਾ ਕੇ ਆਪੋ ਆਪੇ ਵਿਸ਼ਵ ਤੇ ਕੋਲ ਜਾ ਜਾ ਕੇ ਅਰਦਾਸ ਕੀਤੀ ਸ਼ੋਧੀ ਜੀ ਤੁਧੂ ਤਬਾਰਾ ਆਉਣ ਦੀ ਮੰਨਤਾ ਮੰਨੀਆਂ ਸਾਰਿਆਂ ਨੇ ਤਾਂ ਮਾਲਕ ਨੇ ਕਬੂਲ ਕਰਦੇ ਹੋਏ ਕੱਲ ਆਪਾਂ ਨੂੰ ਸਾਡੀ ਦਾਤ ਦਿੱਤੀ ਸਾਰੇ ਸੰਸਾਰ ਦੇ ਵਾਸੀਆਂ ਦਾ ਤੇ ਸਭ ਤੋਂ ਵੱਧ ਵਾਹਿਗੁਰੂ ਅਕਾਲ ਪੁਰਖ ਦਾ ਸ਼ੁਕਰੀਆ ਕਰਦੇ ਹਾਂ ਬਿਲਕੁਲ ਠੀਕ ਨੇ ਆਪਰੇਟ ਹੋਇਆ ਕਰਕੇ ਥੋੜਾ 2-4 ਦਿਨ ਰਿਕਵਰ ਹੋਣ ਚਾ ਲੱਗੇ ਜਾਂਦੇ ਨੇ ਤੇ ਬੱਚਾ ਬਿਲਕੁਲ ਤੰਦਰੁਸਤ ਹੈ ਖਲੇ ਤੱਕ ਤਾਂ ਕੋਈ ਪ੍ਰੋਬਲਮ ਨਹੀਂ ਹੈ ਵਾਇਗ ਰੂਪੇ ਮੇਅਰ ਕਰੇ ਵੈਸੇ ਮੇਰਾ ਜਿਹੜਾ ਮੇਰਾ ਸੋਚਣਾ ਇਹ ਸੀ ਵੀ ਮੈਂ ਤਾਂ ਪ੍ਰਮਾਤਮਾ ਦੇ ਚਰਨਾਂ 'ਚ ਸਿਰ ਨਮੋਣ ਤੋਂ ਇਲਾਵਾ ਹਨਾ ਮੈਨੂੰ ਇਹ ਲੱਗਦਾ ਸੀ ਵੀ ਕਿਸੇ ਨੂੰ ਚੂਹੇ ਨਾ ਹਨਾ ਵੀ ਆਪਾਂ ਇੰਨਾ ਜਿਆਦਾ ਪਰੰਤੂ ਫਿਰ ਵੀ ਲੋਕਾਂ ਨੇ ਐਕਸਾਈਟਮੈਂਟ ਹੈ ਉਹ ਕਹਿੰਦੇ ਵੀ ਅਸੀਂ ਤਾਂ ਆਪਣੇ ਤਰੀਕੇ ਨਾਲ ਮੈਂ ਕਿਸੇ ਨੂੰ ਰੋਕ ਨਹੀਂ ਸਕਦਾ ਹਨਾ ਮੈਨੂੰ ਇਸ ਵੀ ਜਿੰਨਾ ਆਪਾਂ ਡਿਸਪਲਿਨ 'ਚ ਰਹਿ ਕੇ ਜਿੰਨਾ ਇਕੱਠ ਤੋਂ ਘੱਟ ਹਨਾ ਵੀ ਆਪਾਂ ਖੁਸ਼ੀ ਮਨਾਵਾਂਗੇ ਪਰੰਤੂ ਥੋੜਾ ਜਿਆਦਾ ਮੈਂ ਤੁਹਾਨੂੰ ਮੇਰੇ ਸੁਭਾਅ ਦਾ ਪਤਾ ਹੀ ਹੈ ਮੈਂ ਥੋੜਾ ਜਿਹਾ ਨਿਮਰਤਾ ਨਾਲ ਚੱਲ ਕੇ ਰਾਜੀ ਹੁਣਾ ਆ ਫਿਰ ਵੀ ਲੋਕਾਂ ਨੇ ਕਿੰਨਾ ਗਿੱਧਾ ਪੰਗੜਾ ਹਨਾ ਉਹਨਾਂ ਨੇ ਜੇ ਮੈਂ ਵੀ ਕੋਈ ਖੁਸ਼ੀ ਵਿਅਕਤ ਕਰ ਸਕਦਾ ਸੀ ਹਰੇਕ ਦਾ ਆਪਣਾ ਮਨ ਹੁੰਦਾ ਤਾਂ ਉਹਨਾਂ ਨੇ ਕੀਤੀ ਵਧੀਆ ਲੱਗਿਆ ਸਾਰਿਆਂ ਨੂੰ ਮੈਂ ਹਾਂ ਮੈਂ ਦੇਖੋ ਮੈਂ ਉਹਨਾਂ ਨੂੰ ਪੱਤਰਕਾਰ ਤਾਂ ਨਹੀਂ ਕਹਿ ਸਕਦਾ ਕਿਉਂਕਿ ਪੱਤਰਕਾਰ ਦਾ ਕਾਫੀ ਦੈਰਾ ਹੁੰਦਾ ਹੈ ਨੌਲੇਜ ਹੁੰਦੀ ਹੈ ਉਹ ਕਦੇ ਇੰਨਾ ਨੀਮਾ ਨਹੀਂ ਡਿਗਦਾ ਕਦੇ ਵੀ ਪਰੰਤੂ ਜਿਵੇਂ ਸੋਸ਼ਲ ਮੀਡੀਆ ਦੇ ਖਬਰਾਂ ਲਾਈਆਂ ਨਾ ਕਈਆਂ ਨੇ ਲਿਖਿਆ ਮਾਤਾ ਚਰਨ ਕੌਰ ਦਾ ਦਿਹਾਂਤ ਹੋ ਗਿਆ। ਮਤਲਬ ਤੁਸੀਂ ਖਬਰ ਦਾ ਟਾਈਟਲ ਤਾਂ ਇਦਾਂ ਦਾ ਦਿਓ ਨਾ ਜੀ ਤੋ ਜ਼ਿੰਦਗੀ ਦੀ ਆਸ ਬਣੇ। ਤੁਸੀਂ ਮਤਲਬ ਇੰਨੀ ਡਿਮੋਰ ਤੁਸੀਂ ਤੁਹਾਨੂੰ ਇਹ ਨਹੀਂ ਪਤਾ ਵੀ ਇਸ ਪਰਿਵਾਰ ਦੀ ਕਿੰਨੀ ਫੈਨ ਫੋਲੋਇੰਗ ਹੈ ਕਿੰਨੇ ਲੋਕ ਪਿਆਰ ਕਰਦੇ ਨੇ ਸ਼ੁਭਦੀਪ ਹਨਾ ਜੇ ਤੁਸੀਂ ਉਹਦੀ ਮਾਂ ਦੀ ਮੌਤ ਬਾਰੇ ਖਬਰ ਫਲਾਓਗੇ ਜਦ ਕਿ ਹੈ ਨਹੀਂ ਨਾ। ਜੇ ਢਿੱਲੀ ਮਸੀ ਵੀ ਹੋਵੇ ਪਰ ਫਿਰ ਵੀ ਕਹਿੰਦੇ ਮਤਲਬ ਇਦਾਂ ਨਹੀਂ ਖਬਰਾਂ ਸਲੇਈਆਂ ਜਾਂ ਨਾ ਸਾਡੇ ਸੀਐਮ ਦੀ ਫੋਟੋ ਲਾ ਕੇ ਵਾਤਾ ਜਾਏਗੀ ਜੇਲ੍ਹ ਪਹਿ ਕਿਉਂ ਕੀ ਕਰਤਾ ਉਹਨੇ ਪਹਿਲਾਂ ਐਦਾਂ ਦੇ ਇਹ ਕੋਈ ਸੋਸ਼ਲ ਮੀਡੀਆ ਵਾਲੀ ਗੱਲ ਨਹੀਂ ਹੈਗੀ ਮਤਲਬ ਆਪਾਂ ਚੌਥੇ ਥਾਂਵਾਂ ਵੱਜੂ ਜਾਣੇ ਜਾਂਦੇ ਆ ਆਪਾਂ ਨੂੰ ਲੋਕਾਂ ਲਈ ਸਹੂਲਤ ਦੇਣੀ ਬਣਦੀ ਹੈ ਨਾ ਕਿ ਉੱਥੇ ਆਪਾਂ ਹਵਾਵਾਂ ਫਲਾ ਕੇ ਕੋਈ ਨਾ ਕੋਈ